ਮੇਰੇ ਹੱਥ ਵਿੱਚ ਕੋਈ ਹਥਿਆਰ ਸੀਗਾ? ਮੇਰੇ ਹੱਥ 'ਚ ਕੋਈ ਹੈਗਾ ਸੀ?
ਤੂੰ ਕਿਰਪਾਨਾਂ ਹਾਂ ਮੇਰੇ ਸਾਹਮਣੇ ਮਾਰੀ ਜਾਂਦਾ।
ਮਾਰੀ ਹੈ ਜੀ, ਮਾਰੀ।
ਰਮੇਸ਼ ਬੰਦਾ ਸੀ, ਸਾਧ ਬੰਦਾ ਇੱਕ, ਇੱਥੋਂ ਕੁੱਟ ਕੇ ਲੈ ਕੇ ਗਿਆ ਪੁਲਿਸ ਪ੍ਰਸ਼ਾਸਨ। ਅਸੀਂ ਉਹਦੇ ਥਾਂ ਤੇ ਹੁਣ ਧਰਨਾ ਲਾ ਰਹੇ ਹਾਂ ਜੀ।
ਇਹ ਬੰਦਾ ਨਹੀਂ ਹਾਂ ਜੀ ਹਾਂ, ਅਸੀਂ ਕੋਲੇ ਸੀਗੇ।
ਤੁਸੀਂ ਕੋਲੇ ਸੀਗੇ ਜੀ?
ਇਹਨੇ ਦਾ ਤਾਂ ਕੁਛ ਹੈ ਹੀ ਨਹੀਂ, ਹੱਥ ਚ ਨਹੀਂ ਇਹਦੇ ਕੁਛ।
ਹਾਂ, ਇਹਦੇ ਕੁਝ ਨਹੀਂ ਹੈਗਾ।
ਇਹਨੂੰ ਵੜਨ ਵੀ ਦੇਤਾ ਪਿੰਡਾਂ 'ਚ। ਸਾਰੇ ਲੋਕ ਅੱਕੇ ਪਏ ਨੇ। ਭੈਣੇ, ਇਹੋ ਜੀ ਸਰਕਾਰ ਕਦੇ ਦੇਖੀ ਆ?
ਸਹੀ ਇਹਨੇ ਨਿੰਗ ਤੋਂ ਫੜ ਕੇ ਏਦਾਂ ਮਾਰੀ ਹੈ।
ਉਹ ਦੇਖੋ ਜੀ, ਬਲੱਡ ਲੱਗਿਆ ਹੋਇਆ ਕੋਟ ਦੇ ਬੈਕ ਸਾਈਡ।
ਉਹ ਦੇਖੋ।
ਤੋਂ ਬਾਅਦ ਇਹਨਾਂ ਨੂੰ ਵੋਟ ਨਾ ਪਾਈਏ, ਨਾ ਪਾਉਣ ਦਈਏ ਕਿਸੇ ਨੂੰ। ਪਿੰਡ 'ਚ ਬੂਥ ਤੱਕ ਨਹੀਂ ਲੱਗਣ ਦਿੰਦੇ ਇਹਨਾਂ ਦਾ ਅਸੀਂ।
ਲੋਕ ਬੈਠਣ ਨਾ ਟੇਕ ਕੇ, ਫੜ ਫੜ ਕਿੰਨਾ ਕੁ ਹੰਬ ਲੈਣਗੇ? ਕੁਛ ਨਹੀਂ ਕਰ ਸਕਦਾ ਪਹਿਲਾਂ।
ਫਾਇਦਾ ਨਹੀਂ ਕੋਈ। ਖੜਾ ਹੋ ਜਾ, ਹੋ ਜਾ, ਖੜਾ ਹੋ ਜਾ। ਮੇਰੇ ਡਾਂਗਾ ਮਾਰੀਆਂ ਗਈਆਂ, ਮੈਨੂੰ ਕੁੱਟਿਆ ਗਿਆ।
ਉਠਾ ਰਿਹਾ ਹੈ, ਹੱਕ ਦੀ ਆਵਾਜ਼ ਨੂੰ ਦਬਾ ਰਿਹਾ ਹੈ। ਜਿਹੜੇ ਏਜੰਟ ਨੇਗੇ ਬਿਨਾਂ ਲਾਇਸੈਂਸ ਵਾਲੇ, ਉਹਨਾਂ ਤੇ ਪਰਚਾ ਅੱਜ ਤੱਕ ਨਾ ਦਿੱਤਾ ਨਾ ਦੇਣਾ ਇਹਨਾਂ ਨੇ।
ਹਾਂ ਬਈ, ਅਰੈਸਟ ਕਰੀ ਜਾਂਦੇ, ਇਕੱਠ ਨਹੀਂ ਹੋਣ ਦਿੰਦੇ ਜੀ। ਥਾਂ ਥਾਂ ਤੇ ਪੁਲਿਸ ਘੇਰਾ ਪਾਈ ਜਾਂਦੀ ਹੈ ਜੀ।
ਇਹ ਸਰਕਾਰਾਂ ਕਰਨ ਆਪਦੇ ਕੰਮ, ਉਹ ਕਿਉਂ ਕਰੇ? ਜੇ ਸਰਕਾਰਾਂ ਕਰਨ, ਉਹਨੂੰ ਲੋੜ ਹੀ ਨਹੀਂ ਕਰਨ ਦੀ।
ਹੱਥ ਦੇ ਵਿੱਚ ਕੋਈ ਚੀਜ਼ ਵੀ ਹੋਵੇ ਬਈ, ਕੋਈ ਚੀਜ਼ ਵੀ ਹੋਵੇ ਮੇਰੇ ਹੱਥ ਦੇ ਵਿੱਚ, ਕੋਈ ਵੀ ਚੀਜ਼ ਹੋਵੇ ਮੇਰੇ ਹੱਥ ਦੇ ਵਿੱਚ, ਕੋਈ ਵੀ ਕੋਈ ਵੀ ਚੀਜ਼ ਹੋਵੇ ਮੇਰੇ ਹੱਥ ਦੇ ਵਿੱਚ, ਡੰਡਾ ਵੀ ਹੱਥ ਦੇ ਵਿੱਚ ਹੋਵੇ ਬਾਈ, ਡੰਡਾ ਵੀ ਹੱਥ 'ਤੇ ਹੋਵੇ, ਤਾਂ ਮੈਂ ਦੇਣਦਾਰ ਆ।
ਐਵੇਂ ਨਹੀਂ।
ਬਾਈ ਨਹੀਂ ਬਾਈ, ਆ ਪੱਤਰਕਾਰ ਮੂੰਹ ਤੇ ਆ। ਸੱਚ ਸੱਚ ਦਾ ਸਾਥ ਦਿਓ ਬਾਈ, ਸੱਚ ਦਾ ਸਾਥ ਦਿਓ। ਜੇ ਮੈਂ ਕੋਈ ਮੇਰੇ ਹੱਥ ਦੇ ਕੋਈ ਵੀ ਚੀਜ਼ ਸੀਗੀ ਤਾਂ ਆ ਮਹਾਰਾਜ ਆਪੇ ਉਹ ਜਾਣੀ ਜਾਣਾ।
ਲੱਗੇ ਨੂੰ ਮੜੇ ਪੁੱਛ ਲਓ।
ਨਹੀਂ, ਇਹ ਇਹ ਬੰਦਾ ਨਹੀਂ, ਸਹੀ ਗੱਲ ਆ ਯਾਰ। ਮੇਰੇ ਮੈਂ ਮੈਂ- ਮੇਰੇ ਹੱਥ 'ਚ ਕੋਈ ਵੀ ਚੀਜ਼ ਹੋਵੇ।
ਇਹਦਾ ਬਹੁਤ ਟਾਈਮ ਦਾ ਖੜਾ ਖੜਾ ਬਈ,
ਉਹ ਖੜਾ ਖੜਾ ਆਪੇ ਆਪੇ ਬਹਿ ਜਾ, ਫਾਇਦਾ ਪਿੱਛੇ ਜੇ ਨਾ ਹਟ, ਫਾਇਦਾ ਨਹੀਂ ਕੋਈ। ਖੜਾ ਹੋ ਜਾ, ਹੋ ਜਾ, ਖੜਾ ਹੋ ਜਾ। ਮੇਰੇ ਡਾਂਗਾ ਮਾਰੀਆਂ ਗਈਆਂ, ਮੈਨੂੰ ਕੁੱਟਿਆ ਗਿਆ। ਠੀਕ ਆ, ਸਾਰੇ ਦੇ ਵਿੱਚ, ਸਭ ਦੇ ਵਿੱਚ ਸਾਰੇ
ਕਿਰਪਾਨਾਂ ਮਾਰੀਆਂ ਲਾਓ ਨੇ ਤੈਨੂੰ ਕਿਰਪਾਨਾਂ।
ਮੇਰੇ ਹੱਥ ਵਿੱਚ ਕੋਈ ਹਥਿਆਰ ਸੀਗਾ? ਮੇਰੇ ਹੱਥ 'ਚ ਕੋਈ ਹੈਗਾ ਸੀ?
ਤੂੰ ਕਿਰਪਾਨਾਂ ਹਾਂ ਮੇਰੇ ਸਾਹਮਣੇ ਮਾਰੀ ਜਾਂਦਾ।
ਮਾਰੀ ਹੈ ਜੀ, ਮਾਰੀ ਹੈ ਨੇ, ਮਾਰੀ ਹੈ।
ਕਿੱਥੇ ਕਿਰਪਾਨ ਕਿੱਥੇ ਮਾਰੀ ਹੈ?
ਕਿਰਪਾਨ ਕਿੱਥੇ ਆਈ? ਕਿਤੇ ਖੋ ਕੇ ਮਾਰੀ ਆ।
ਕਿੱਥੇ ਵੀ ਨਹੀਂ
ਹੈਗੀ। ਨਿਹੰਗ ਸੀਗਾ ਇੱਕ ਛੋਟਾ ਜਿਹਾ ਬੱਚਾ, ਉਹ ਤੋਂ ਖੋ ਕੇ ਮਾਰੀ ਆ।
ਨਹੀਂ ਨਹੀਂ, ਝੂਠ ਬੋਲਦਾ ਜੀ। ਲਾ ਦਿਓ ਝੂਠ, ਅੱਗੇ ਅੱਗੇ ਕਿਹੜਾ ਝੂਠੇ ਪਰਚੇ ਨਹੀਂ ਦਿੱਤੇ? ਲਾ ਦਿਓ ਤੁਸੀਂ।
ਨਹੀਂ, ਭੱਜਦਾ ਕਿਉਂ ਤੂੰ?
ਜਵਾਬਾ ਲਾ ਦਿਓ।
ਬੈਠ ਗੱਡੀ 'ਚ। ਭੱਜਦਾ ਕਿਉਂ? ਮਰਦਾਂ ਵਾਲੀ ਗੱਲ ਕਰੀਦੀ ਹੁੰਦੀ ਆ।
ਸਾਡਾ ਉਰੇ ਦੇਖੋ ਜੀ, ਦੇਖ ਜੂਨੀਅਰ ਜਥੇਬੰਦੀ ਹੈ ਸਾਡੀ, ਠੀਕ ਹੈ? ਸਾਡਾ ਠੀਕ ਹੈ, ਜਿੰਨਾ ਟਾਈਮ ਅਸੀਂ ਸਾਡੇ ਨੁਮਾਇੰਦੇ ਕਹਿ ਦੇਣਗੇ ਅਸੀਂ ਵਗ ਜਾਂਗੇ।
ਉਹ ਦੇਖੋ, ਹੱਥ ਤੇ ਵੀ ਮਾਰੀ ਆ, ਉਹ ਇੱਧਰ ਬਲੱਡ ਲੱਗਿਆ।
ਚੱਲ ਖੜਾ ਹੋ ਯਾਰ ਫਿਰ, ਇੰਨਾ ਖੜੋ ਯਾਰ, ਖੜਾ
ਹੋ ਬੇਟਾ, ਖੜਾ ਹੋ। ਦੇਖੋ ਤਾਂ ਪਿਆਰ ਨਾਲ ਕਿਹੜਾ ਖੜਾ ਹੋ।
ਉਹਦਾ ਇੱਥੇ ਬੈਠਾ ਰਹਿਣ ਦੇ।
ਲੈ ਕੇ ਗਏ ਆ। ਕੀ ਨਾਮ ਸੀ ਮੁਲਾਜ਼ਮ ਦਾ ਸਰ? ਜਗਦੀਪ ਸਿੰਘ ਐਸਆਈ ਜੀ। ਇਹਨਾਂ ਨੇ ਤੋਂ ਫੜ ਕੇ ਏਦਾਂ ਮਾਰੀ ਹੈ।
ਉਹ ਦੇਖੋ ਜੀ, ਬਲੱਡ ਲੱਗਿਆ ਹੋਇਆ ਕੋਟ ਦੇ ਬੈਕ ਸਾਈਡ।
ਉਹ ਦੇਖੋ।
ਨਹੀਂ ਜੀ, ਨਹੀਂ ਨਹੀਂ, ਇਹ ਸਭ ਇਹ ਸਭ ਇਹ ਸਭ ਜਾਣ ਬੁੱਝ
ਤੁਸੀਂ ਉਸ ਸਮੇਂ ਤੇ ਕੋਲੇ ਸੀ?
ਹਾਂ, ਅਸੀਂ ਕੋਲੇ ਸੀ
ਜੀ।
ਬਿਲਕੁਲ, ਜਿਵੇਂ ਆਪਣੇ ਪਹਿਲਾਂ ਕੈਮਰੇ ਵੀ ਲੱਗੇ ਨੇ ਜੀ, ਕੈਮਰੇ ਵੀ ਹੋਣਗੇ, ਪਰਚੇ ਪਵਾਏ ਨੇ।
ਸੋ ਇਹ ਬੜਬੜ ਟੋਲ
ਟੋਲ ਪਲਾਜ਼ੇ ਤੇ ਦਿਖਾ ਰਹੇ ਆ ਜੀ।
ਪੁਲਿਸ ਮੁਲਾਜ਼ਮ ਤੁਹਾਡੇ ਕੋਲ ਆਇਆ ਤਾਂ ਵਾਰ ਕੀਤਾ ਗਿਆ ਹੈਗਾ, ਵੀ ਆ ਤੁਸੀਂ ਬਾਈ।
ਸਾਰਾ ਪਤਾ ਲੱਗ ਜੂ ਕੌਣ ਕੀ ਕਰਦਾ।
ਹਾਂਜੀ ਹਾਂਜੀ।
ਮਾਰੀ ਜੀ ਤੁਹਾਡੇ ਮੁਲਾਜ਼ਮ ਦੇ? ਨਾਮ ਕੀ ਹੈ ਜੀ ਮੁਲਾਜ਼ਮ ਦਾ?
ਐਸਆਈ ਜਗਦੀਪ ਸਿੰਘ ਦੇ ਮਾਰੀ। ਕੀ ਮਹਾਰਾਜ ਜੀ ਕਾਹਦਾ ਵਾਰ ਕਿਰਪਾਨ ਮਾਰੀ ਹੈ ਨਾ, ਇੱਕ ਬੱਚੇ ਉਹ ਸੀਗਾ ਛੋਟਾ ਜਿਹਾ ਸਿੰਘ ਸਾਹਿਬ, ਉਹ ਤੋਂ ਖੋਹ ਕੇ ਏਦਾਂ ਮਾਰੀ ਆ ਸਿੱਧੀ ਸਿੱਧੀ
ਚੈਸਟ ਤੇ ਵੱਜੀ ਆ ਜੀ।
ਸੋ ਇਹ
ਮਾਰੀ ਆ, ਉਹ ਬੁੱਝ ਕੇ ਭੀੜ ਦੇ ਵਿੱਚੋਂ ਫੜ ਕੇ ਮੈਨੂੰ ਮੇਰੇ ਤੇ ਐਲੀਗੇਸ਼ਨ ਲਾ ਰਹੇ ਨੇ।
ਚਲੋ ਬਾਈ ਜੀ ਜਾਓ, ਚਲੋ ਆਪਾਂ ਚਲੋ ਇੱਥੇ ਨਹੀਂ ਖੜਨਾ।
ਕਹਿਣਾ ਵੀ ਉਹਦੇ ਕੋਟ ਦੇ ਉੱਤੇ ਬਲੱਡ ਵੀ ਲੱਗਿਆ ਹੋਇਆ ਹੈਗਾ।
ਉਹਦਾ ਬੰਦਾ ਭੱਜ ਗਿਆ ਜੀ ਜਿਹਨੇ ਮਾਰੀ ਆ ਜੀ।
ਹਾਂਜੀ, ਇਹਨੇ ਨਹੀਂ ਮਾਰੀ।
ਭੱਜ ਗਿਆ ਜੀ ਉਹਦਾ ਬੰਦਾ ਜਿਹਨੇ। ਉਹ ਬੰਦਾ ਭੱਜ ਗਿਆ ਜੀ।
ਪਾਲਣ ਦਾ ਗਏ ਨੇ ਉਧਰ ਬਈ ਪਿੱਛੇ।
ਉਹਦੇ ਮਗਰ ਮੁਲਾਜ਼ਮ ਗਏ ਹੋਏ ਆ। ਮੁਲਾਜ਼ਮ ਗਏ ਨੇ ਤੇ ਵੱਜੀ ਆ, ਵੱਜੀ ਆ, ਇੰਨੀ ਕਿਰਚ ਵੱਜੀ ਆ ਗਈ, ਵੱਜੀ ਜ਼ਰੂਰ।
ਉਹ ਬੰਦਾ ਹੋਰ ਹੈ, ਇਹ ਬੰਦਾ ਕਿੱਥੋਂ ਦਾ? ਇਹ ਬੰਦਾ ਪਤਲਾ ਜ਼ਿਆਦਾ ਸੀਗਾ।
ਤੁਸੀਂ ਕੋਲੇ ਸੀਗੇ ਜੀ?
ਹਾਂ ਜੀ ਹਾਂ, ਅਸੀਂ ਕੋਲੇ ਸੀਗੇ। ਇਹਨਾਂ ਦਾ ਇਹ ਤਾਂ ਕੁਛ ਹੈ ਹੀ ਨਹੀਂ ਹੱਥ ਚ ਨਹੀਂ ਇਹਦੇ ਕੁਛ।
ਹਾਂ, ਇਹਦੇ ਕੁਝ ਨਹੀਂ ਹੈਗਾ ਹੱਥ 'ਚ।
ਉਹਦਾ ਬੰਦਾ ਭੱਜ ਗਿਆ, ਉਹਦੇ ਮਗਰ ਮੁਲਾਜ਼ਮ ਵੀ ਗਏ ਹੋਏ ਨੇ। ਇਹ ਤਾਂ ਉਹੀ ਜਾਂਦੇ ਨੂੰ ਚੋਰ ਕਹਿੰਦੇ ਜਾਂਦੇ ਚੋਰ ਦੀ ਪਾਕੀ ਸੀ।
ਉਹੀ ਤਾਂ ਗੱਲ ਹੋਈ ਹੈ ਯਾਰ।
ਆਵਾਂਗੇ ਬਈ, ਹਜੇ ਤੱਕ ਨੂੰ ਮੁੜਦੇ ਆ।
ਅੱਛਾ, ਮਤਲਬ ਤੁਸੀਂ ਇੱਥੇ ਆ ਕੇ ਟੂਲ ਪਲਾਜ਼ੇ ਤੇ ਦੇਖਿਆ ਤਾਂ ਕੀ ਧੱਕਾ ਹੋ ਰਿਹਾ?
ਇੱਥੇ ਬਈ ਪੁਲਿਸ ਧੱਕਾ ਕਰੀ ਜਾਂਦੀ ਹੈ ਸ਼ਰੇਆਮ, ਦੇਖੋ ਜੀ, ਸਿੱਧਾ ਲਾਠੀ ਚਾਰਜ ਕਰੀ ਜਾਂਦੇ ਆ ਜੀ।
ਜਾਣ ਨਹੀਂ ਦੇ ਰਹੀ ਸੀ।
ਧਰਨਾ ਵੀ ਨਹੀਂ, ਸ਼ਾਂਤਮਈ ਵੀ ਨਹੀਂ ਧਰਨਾ
ਜਾ ਰਹੇ ਸੀਗੇ, ਅੱਗੇ ਅੱਗੇ ਜਾਣ ਨਹੀਂ ਦਿੰਦੇ ਸਾਨੂੰ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮੌਜੋ ਤੋਂ ਬਈ, ਇੱਧਰ ਇਹ ਮਾਨਸਾ ਏਰੀਆ ਹੈ ਸਾਰਾ।
ਮਾਨਸਾ ਜ਼ਿਲ੍ਹੇ ਚੋਂ ਆਏ ਜੀ, ਮੌਜੋ ਤੋਂ।
ਤੁਹਾਨੂੰ ਕੀ ਲੱਗਦਾ ਪੁਲਿਸ ਪ੍ਰਸ਼ਾਸਨ ਆਏ ਰੋਕਣ ਦੇ ਨਾਲ ਭਾਨੇ ਸਿੱਧੂ ਦੇ ਕਾਫਲੇ ਰੋਕ ਪਾਏਗੀ?
ਨਾ ਨਾ ਬਈ, ਐ ਤਾਂ ਨਹੀਂ। ਦੇਖੋ
ਇਹਦਾ ਸਰਕਾਰ ਤੇ ਗੰਦਾ ਅਸਰ ਪਊਗਾ ਬਾਈ, ਸਰਕਾਰ ਹੀ ਰੋਕ ਰਹੀ ਹੈ, ਸਰਕਾਰ ਤੇ ਗੰਦਾ ਅਸਰ ਪਊਗਾ। ਇਹ ਤਾਂ ਹੁਣ ਆਪਾਂ ਨੂੰ ਹੀ ਪਤਾ ਲੱਗੀ ਨਾ, ਸ਼ਰੇਆਮ ਹੀ ਸ਼ਰੇਆਮ ਸਰਕਾਰ ਹੀ ਕਰ ਰਹੀ ਹੈ ਇਹ ਸਾਰਾ ਕੁਝ। ਸਰਕਾਰ ਤੇ ਬਹੁਤ ਗੰਦਾ ਅਸਰ ਪੈਣਾ ਹੈ, ਜਿਹੜੇ ਹਿਸਾਬ ਨਾਲ ਰੋਕੂਗੀ ਸਰਕਾਰ ਉਨੇ ਹੀ ਜ਼ਿਆਦਾ ਅਸਰ ਪਊਗਾ। ਭਾਨੇ ਸਿੱਧੂ ਦਾ ਇਕੱਠ ਤਾਂ ਉਦੋਂ ਵਧੂਗਾ, ਘਟਦਾ ਨਹੀਂ।
ਦੋ ਹਜ਼ਾਰ ਬਾਰਾਂ ਤੋਂ ਬਈ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀ ਮੈਂ, ਪਿੰਡ ਦਾ ਆਓ ਸੀਗੇ। ਮੁੜ ਕੇ ਅੱਜ ਤੋਂ ਬਾਅਦ ਇਹਨਾਂ ਨੂੰ ਵੋਟ ਪਾਉਣੀ ਨਹੀਂ, ਇਹ ਤੋਂ ਬਾਅਦ ਵੋਟ ਨਹੀਂ ਪਾਉਣੀ ਇਹਨਾਂ ਨੂੰ। ਦੋ ਹਜ਼ਾਰ ਬਾਰਾਂ ਤੋਂ ਜੁੜੇ ਹੋਏ ਸੀ ਪਾਰਟੀ ਨਾਲ, ਇਹਨਾਂ ਦੀਆਂ ਨੀਤੀਆਂ ਬਹੁਤ ਮਾੜੀਆਂ ਹੋ ਚੁੱਕੀਆਂ ਨੇ। ਇਹਦੇ ਕਰਕੇ ਅਸੀਂ ਪਾਰਟੀ ਤੋਂ ਪਰਾਂ ਕਰਕੇ ਆਪਦੇ ਹੱਕਾਂ ਦੀ ਆਵਾਜ਼ ਲੈਣ ਖਾਤਰ ਉੱਠੇ ਆਂ। ਭਾਨੇ ਸਿੱਧੂ ਦੇ ਨਾਲ ਖੜੇ ਆਂ, ਇਹਦੇ ਨਾਲ ਹੀ ਖੜਾਂਗੇ। ਅੱਜ ਤੋਂ ਬਾਅਦ ਇਹਨਾਂ ਨੂੰ ਵੋਟ ਨਾ ਪਾਈਏ, ਨਾ ਪਾਉਣ ਦਈਏ ਕਿਸੇ ਨੂੰ। ਪਿੰਡ 'ਚ ਬੂਥ ਤੱਕ ਨਹੀਂ ਲੱਗਣ ਦਿੰਦੇ ਇਹਨਾਂ ਦਾ ਅਸੀਂ। ਹਾਂਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਇਹ ਅਸੀਂ ਉੱਥੋਂ ਪਹਿਲਾਂ ਕਾਲੇ ਕੀ ਘੇਰੇ ਗਏ ਸੀਗੇ, ਕਾਲੇ ਕਾ ਤੋਂ ਬਾਅਦ ਟੂਲ ਪਲਾਜ਼ਾ ਬੜਬਰ ਵਾਲਾ ਜਿਹੜਾ ਇੱਥੇ ਆ ਕੇ ਘੇਰ ਲਏ। ਇੱਕ ਪੁਲਿਸ ਮੁਲਾਜ਼ਮ ਨਵਾਂ ਹੈਗਾ, ਉਹਨੇ ਧੱਕਾ ਸ਼ਰੇਆਮ ਧੱਕਾ ਕਰਿਆ ਗੁਰਸਿੱਖ ਬੰਦੇ ਨਾਲ। ਉਹਨੇ ਜਦੋਂ ਕਰਚ ਵਾਲੀ ਫਿਰ ਉਹ ਬੜਾ ਦਬ ਗਿਆ, ਜੋ ਤੋਂ ਬਾਅਦ ਪੁਲਿਸ ਵਾਲਿਆਂ ਨੇ ਕੁੱਟਣ ਕਟਾਪਾ ਬਹੁਤ ਕਰਿਆ ਜੀ। ਤੇ ਅਸੀਂ ਇਹ ਕਹਿਣਾ ਹੈ, ਭਗਵੰਤ ਮਾਨ ਨੂੰ ਜਿਹੜਾ ਹੱਕ ਦੀ ਆਵਾਜ਼ ਉਠਾ ਰਿਹਾ ਹੈ, ਹੱਕ ਦੀ ਆਵਾਜ਼ ਨੂੰ ਦਬਾ ਰਿਹਾ ਹੈ, ਜਿਹੜੇ ਏਜੰਟ ਨੇਗੇ ਬਿਨਾਂ ਲਾਇਸੈਂਸ ਵਾਲੇ, ਉਹਨਾਂ ਤੇ ਪਰਚਾ ਅੱਜ ਤੱਕ ਨਾ ਦਿੱਤਾ ਨਾ ਦੇਣਾ ਇਹਨਾਂ ਨੇ। ਇਹਨਾਂ ਤੋਂ ਭਗਵੰਤ ਮਾਨ ਪੈਸੇ ਵੀ ਲੈਂਦਾ, ਪੁਲਿਸ ਪ੍ਰਸ਼ਾਸਨ ਜੀ ਲੈ ਰਿਹਾ ਹੈਗਾ ਪੈਸੇ, ਰਿਸ਼ਵਤ ਫੁੱਲ ਲੈਂਦੇ ਆ। ਤੇ ਜੇ ਕੋਈ ਕਿਸੇ ਦੀ ਪੱਗ ਲੈਂਦੀ ਆ, ਉਹਨੂੰ ਘੇਰਨ ਦੀ ਕੁੱਟਣ ਦੀ ਬਹੁਤ ਕੋਸ਼ਿਸ਼ ਕਰੀ ਆ। ਬੰਦਾ ਦਰਮੇਸ਼ ਬੰਦਾ ਸੀ, ਸਾਧ ਬੰਦਾ ਇੱਕ, ਇੱਥੋਂ ਕੁੱਟ ਕੇ ਲੈ ਕੇ ਗਿਆ ਪੁਲਿਸ ਪ੍ਰਸ਼ਾਸਨ। ਅਸੀਂ ਉਹਦੇ ਥਾਂ ਤੇ ਹੁਣ ਧਰਨਾ ਲਾ ਰਹੇ ਹਾਂ ਜੀ, ਉੱਥੇ ਟੂਲ ਪਲਾਜ਼ੇ ਤੇ ਬੈਠਣ ਦੀ ਕੋਸ਼ਿਸ਼ ਕਰ ਰਹੇ ਹਾਂ ਫੁੱਲ ਤੋਂ ਫੁੱਲ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਮੰਗ ਕੀ ਕਰਦੇ ਹੋ ਜੀ?
ਹਾਂਜੀ, ਮੰਗਦਾ ਅਸੀਂ ਇਹ ਕਹਿੰਦੇ ਹਾਂ ਜੀ, ਭਾਨੇ ਸਿੱਧੂ ਨੂੰ ਰਿਹਾ ਕਰਨਾ ਬਿਨਾਂ ਸ਼ਰਤ ਤੋਂ। ਅਸੀਂ ਭਾਨੇ ਸਿੱਧੂ ਦੇ ਇਨਸਾਫ ਬਾਰੇ ਆਏ ਹਾਂ, ਹੋਰ ਅਸੀਂ ਕੁਝ ਨਹੀਂ ਮੰਗ ਆਏ।
ਬਾ ਬੇਕਸੂਰ ਆ ਜੀ, ਆਪਾਂ ਤਾਂ ਕਿਹੜੇ ਵੀ ਬਾਈ ਇਨਸਾਫ ਦਿਓ ਬੰਦੇ ਨੂੰ ਜਿਹੜਾ ਸਹੀ ਬੰਦਾ ਹੈ। ਹਾਂ ਜੀ।
ਤੁਹਾਨੂੰ ਕੀ ਲੱਗਦਾ ਜਥੇਬੰਦੀ ਦੇ ਆਗੂ ਵੀ ਪੁਲਿਸ ਨੂੰ ਅਰੈਸਟ ਕੀਤੇ ਗਏ ਆ? ਇਹ
ਹਾਂ ਬਾਈ, ਅਰੈਸਟ ਕਰੀ ਜਾਂਦੇ, ਇਕੱਠ ਨਹੀਂ ਹੋਣ ਦਿੰਦੇ ਜੀ। ਥਾਂ ਥਾਂ ਤੇ ਪੁਲਿਸ ਘੇਰਾ ਪਾਈ ਜਾਂਦੀ ਹੈ ਜੀ, ਬੰਦਿਆਂ ਨੂੰ ਚੱਕ ਚੱਕ ਲਈ ਜਾਂਦੀ, ਸ਼ਰੇਆਮ ਧੱਕਾ ਕਰੀ ਜਾਂਦੀ ਹੈ ਬਾਈ। ਹਾਂ ਜੀ।
ਭਗਵੰਤ ਮਾਨ ਸਿੰਘ ਸਾਨੂੰ ਵੋਟਾਂ ਕਿੰਨੀਆਂ ਗਿਣੇਗਾ? ਇੱਕ ਵੀ ਨਹੀਂ ਪੈਣੀ। ਤੂੰ ਭਦੌੜ ਹਲਕੇ 'ਚ ਖਤਮ ਹੋ ਗਿਆ।
ਇਹਨੂੰ ਵੜਨ ਵੀ ਦੇਤਾ ਪਿੰਡਾਂ 'ਚ, ਸਾਰੇ ਲੋਕ ਅੱਕੇ ਪਏ ਨੇ। ਭੈਣੇ ਇਹੋ ਜਿਹੀ ਸਰਕਾਰ ਕਦੇ ਦੇਖੀ ਆ ਜਿਹੜੀ ਐਤਕੀ ਸਰਕਾਰ ਆਈ ਆ? ਲੋਕਾਂ ਨੂੰ ਘਰਾਂ 'ਚ ਬੰਦ ਕਰੀ ਜਾਂਦੀ ਆ। ਇਹ ਸਾਰੀ ਆਪਣੇ ਲੋਕਾਂ ਦੀ ਗਲਤੀ ਆ। ਜਦੋਂ ਉਹਨੂੰ ਫੜਿਆ ਸੀ ਆਪਣਾ ਅੰਮ੍ਰਿਤਪਾਲ ਨੂੰ, ਉਦੋਂ ਲੋਕ ਇਹਨਾਂ ਨੇ ਘਰਾਂ 'ਚ ਬੰਦ ਕਰ ਲਏ, ਉਹ ਹੁਣ ਆਪਾਂ ਨੂੰ ਭੁਗਤਣੀ ਪੈਂਦੀ ਆ। ਜੇ ਹੁਣ ਵੀ ਇਹੀ ਹਾਲਾਤ ਰਹੇ, ਗਾਹਾਂ ਕੁਝ ਨਹੀਂ ਹੋਣਾ। ਲੋਕ ਬੈਠਣ ਨਾ ਟਿਕ ਕੇ, ਫੜ ਫੜ ਕਿੰਨਾ ਕੁ ਹੰਬ ਲੈਣਗੇ? ਕੁਛ ਨਹੀਂ ਕਰ ਸਕਦਾ। ਪਹਿਲਾਂ ਸਿੱਧੂ ਮੂਸੇਵਾਲਾ ਇਹਨਾਂ ਨੇ ਮਰਵਾਇਆ। ਇਹਨੇ ਜੇ ਭਗਵੰਤ ਮਾਨ ਨੇ ਐਲਾਨ ਕਰਿਆ ਵੀ ਮੈਂ ਸਿਕਿਉਰਿਟੀ ਵਾਪਸ ਲੈ ਲਈ, ਤਾਂ ਉਹਦਾ ਦੂਜੇ ਦਿਨ ਕਤਲ ਹੋ ਗਿਆ, ਪਹਿਲਾਂ ਨਾ ਹੋ ਗਿਆ।
ਸਾਰੇ ਮੁੰਡਿਆਂ ਦੇ ਜ਼ਿੰਮੇਵਾਰੀ ਆ।
ਫਿਰ ਇਹਨਾਂ ਉਹ ਦੀਪ ਅੰਬੀਆਂ ਕਿੰਨੇ ਕਤਲ ਕਰਾਏ, ਹਰ ਇੱਕ ਨੂੰ ਫੜ ਕੇ ਮਾਰ ਦਿੰਦੇ ਆ। ਇਹ ਆਪ ਕਿਵੇਂ ਪਿੱਟਦੇ ਨੇ? ਹੁਣ ਦਿੱਲੀ ਧਰਨਾ ਲਾਇਆ ਵੀ ਅਸੀਂ ਉੱਥੇ ਚੋਣ ਹਾਰ ਗਏ, ਦੂਜਾ ਬੰਦੇ ਇਹਨੂੰ ਦੀਂਦਾ। ਹੁਣ ਲੋਕਾਂ ਨਾਲ ਧੱਕਾ ਕਰ ਰਹੇ ਨੇ ਨਜਾਇਜ਼। ਲੋਕ ਕਿਹੜਾ ਉੱਥੇ ਬੰਬ ਚਲਾਉਂਦੇ ਆ? ਮੰਗਦਾ ਭਾਨੇ ਸਿੱਧੂ ਦੀ ਆ, ਉਹਨੂੰ ਛੱਡਣ। ਉਹ ਕੀ ਲੋਕਾਂ ਦਾ ਮਾੜਾ ਕਰਦਾ? ਉਹ 'ਚ ਕੋਈ ਕਸੂਰ ਨਹੀਂ ਹੈਗਾ। ਇਹ ਸਰਕਾਰਾਂ ਕਰਨ ਆਪਦੇ ਕੰਮ, ਉਹ ਕਿਉਂ ਕਰੇ? ਜੇ ਸਰਕਾਰਾਂ ਕਰਨ, ਉਹਨੂੰ ਲੋੜ ਹੀ ਨਹੀਂ ਕਰਨ ਦੀ। ਬਹੁਤ ਧੰਨਵਾਦ ਜੀ।
ਫੇਰ ਬਹਿ ਜਾਓ ਨਾ ਇੱਥੇ ਯਾਰ, ਇੱਕ ਥਾਂ ਬਹਿ ਜਾਓ।